ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, 1 ਅਕਤੂਬਰ 2025 ਹੈ ਤੇ ਰਾਤ ਦੇ ਜਿਹੜਾ ਹੈਗਾ ਇਸ ਸਮੇਂ 8 ਵੱਜ ਚੁੱਕੇ ਨੇ। ਜਿਹੜੀ ਗੱਲ ਆਪਾਂ ਮੌਸਮ ਦੀ ਗੱਲ ਕਰ ਰਹੇ ਹਾਂ ਕਿ ਅਕਤੂਬਰ ਦਾ ਜਿਹੜਾ ਪਹਿਲਾ ਹਫ਼ਤਾ ਹੈ, ਪਹਿਲੇ ਹਫ਼ਤੇ ਦੇ ਵਿੱਚ ਚੰਗੀ ਵਰਖਾ ਹੋ ਸਕਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਵਰਖਾ ਹੋਣ ਦੀ ਕਾਫੀ ਜ਼ਿਆਦਾ ਸੰਭਾਵਨਾ ਬਣੀ ਹੋਈ ਹੈ। ਜੇਕਰ ਤੁਸੀਂ ਇਸ ਸਮੇਂ ਦੇ ਵਿੱਚ ਵਰਖਾ ਦੇਖਦੇ ਹੋ ਤਾਂ ਵਰਖਾ ਦੀਆਂ ਝੁੱਟੀਆਂ ਜਿਹੜੀਆਂ ਹੈਗੀਆਂ ਚੰਗੀਆਂ ਨਜ਼ਰ ਆ ਰਹੀਆਂ। ਇਹ ਨਹੀਂ ਕਿ ਵਰਖਾ ਘੱਟ ਹੈ, ਤੁਹਾਡੀ ਸਕਰੀਨ ਤੇ ਤੁਸੀਂ ਇਹਨੂੰ ਦੇਖ ਸਕਦੇ ਹੋ। ਵਿੰਡੀ ਦਾ ਮਾਡਲ ਵੀ ਸ਼ੋਅ ਕਰ ਰਿਹਾ ਹੈ ਕਿ ਵਰਖਾ ਜਿਹੜੀ ਹੈਗੀ ਹੈ ਸਧਾਰਨ ਨਹੀਂ ਰਵੇਗੀ, ਇਹ ਵਰਖਾ ਜਿਹੜੀ ਹੈਗੀ ਹੈ ਕੋਈ ਥਾਵਾਂ ਤੇ ਭਾਰੀ ਵਰਖਾ ਵੀ ਹੋਏਗੀ। ਤੇ ਭਾਰਤੀ ਮੌਸਮ ਵਿਭਾਗ ਵੀ ਦਿਖਾ ਰਿਹਾ ਕਿ ਇਹ ਵਰਖਾ ਅਤੀ ਭਾਰੀ ਵੀ ਹੋਏਗੀ। ਆਪਾਂ ਕੱਲ੍ਹ ਹੀ ਵੀਡੀਓ 'ਚ ਗੱਲ ਕੀਤੀ ਸੀਗੀ, ਲੇਕਿਨ ਅੱਜ ਕੀ ਲੋੜ ਪਈ ਦੁਬਾਰਾ ਵੀਡੀਓ ਕਰਨ ਦੀ, ਕਿਉਂਕਿ ਅੱਜ ਕੁਝ ਚੀਜ਼ਾਂ ਕਲੀਅਰ ਹੋਈਆਂ ਕਿ ਵਰਖਾ ਜਿਹੜੀ ਹੈਗੀ ਆ ਕਿੱਥੇ ਕਿੱਥੇ ਜਿਹੜਾ ਭਾਰੀ, ਉਹ ਸਕਰੀਨ ਤੇ ਦੇਖ ਰਹੇ ਹੋ ਨਾ ਕਿ ਕੁਝ ਹਿੱਸੇ ਇਹੋ ਜਿਹੇ ਜਿੱਥੇ ਲਾਲ ਦਿਖਾ ਰਿਹਾ ਹੈ। ਤਾਂ ਕੁੱਲ ਮਿਲਾ ਕੇ ਇਹ ਜਦੋਂ ਅਸੀਂ ਇਹੋ ਜਿਹੀ ਮੁਸੀਬਤ 'ਚ ਫਸਦੇ ਹਾਂ ਕਿ ਕੀ ਕੀਤਾ ਜਾਵੇ, ਤਾਂ ਉਸ ਸਮੇਂ ਵੱਖ-ਵੱਖ ਮਾਡਲ ਸਟੱਡੀ ਕੀਤੇ ਜਾਂਦੇ ਆ, ਵੱਖ-ਵੱਖ ਮਾਡਲ ਦੇਖੇ ਜਾਂਦੇ ਕਿ ਕੀ ਬੋਲਦੇ ਆ ਤੇ ਸਰਕਾਰੀ ਏਜੰਸੀ ਕੀ ਕਹਿ ਰਹੀ ਹੈ, ਪ੍ਰਾਈਵੇਟ ਮਾਡਲ ਕੀ ਕਹਿ ਰਿਹਾ। ਪਹਿਲਾਂ ਤਾਂ ਸਾਡਾ ਜੱਟਾਂ ਦਾ ਜਿਹੜਾ weather ਸਟੇਸ਼ਨ ਹੈ ਬਲਜਿੰਦਰ ਮਾਨ, ਉਹ ਵੀਰ ਨਾਲ ਗੱਲ ਕੀਤੀ, ਉਹਦਾ ਵੀ ਕਹਿਣਾ ਹੈ ਕਿ ਵਰਖਾ ਭਾਰੀ ਹੋਵੇਗੀ, ਕੁਝ ਜਗ੍ਹਾ ਇਹੋ ਜਿਹੀਆਂ ਹੋਣਗੀਆਂ ਜਿੱਥੇ ਭਾਰੀ ਵਰਖਾ ਦੀਆਂ ਝੁੱਟੀਆਂ ਲੱਗ ਸਕਦੀਆਂ। ਤੇ ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਭਾਰੀ ਤਾਂ ਵਰਖਾ ਹੈਗੀ ਹੈਗੀ ਹੈ, ਤੁਹਾਡੀ ਸਕਰੀਨ ਤੇ ਹੈ। ਇਹ ਕਹਿੰਦੇ ਆ ਕਿ ਵੀ ਅਤੀ ਭਾਰੀ ਵਰਖਾ ਵੀ ਕੁਝ ਜਗ੍ਹਾ ਤੇ ਜਿਹੜਾ ਹੈਗਾ ਜੰਮੂ ਕਸ਼ਮੀਰ, ਹਿਮਾਚਲ, ਪੰਜਾਬ, ਹਰਿਆਣਾ, ਇੱਥੇ ਜਿਹੜਾ ਹੈਗਾ 6-7 ਦੇ ਦਰਮਿਆਨ ਜਾਂ ਉੱਤਰਾਖੰਡ ਦੇ ਵਿੱਚ 6-7 ਦੇ ਦਰਮਿਆਨ ਕੁਝ ਜਗ੍ਹਾ ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ। ਭਾਰੀ ਵਰਖਾ ਦੀ ਸੰਭਾਵਨਾ ਤਾਂ ਬਣੀ ਹੋਈ ਹੈ, ਆਪਣਾ ਇਹ ਇਹਨਾਂ ਨੇ ਅਲਰਟ ਜਾਰੀ ਕਰ ਦਿੱਤਾ ਹੈ। ਆਪਾਂ ਜੇ ਮੋਟਾ-ਮੋਟਾ ਦੇਖੀਏ, ਕਿਉਂਕਿ ਮੈਂ ਵੀਡੀਓ ਲੰਮੀ ਨਹੀਂ ਕਰਾਂਗਾ ਇਹ, ਤਾਂ ਪੰਜਾਬ, ਹਰਿਆਣਾ, ਚੰਡੀਗੜ੍ਹ ਇੱਥੇ ਜਿਹੜਾ ਹੈਗਾ 2, 3, 4 ਨੂੰ ਵੀ ਮੀਂਹ ਪਏਗਾ। 2, 3, 4 ਨੂੰ ਟੁਕੜਿਆਂ 'ਚ ਵਰਖਾ ਹੋਏਗੀ, ਕਿਤੇ ਹੋਗੀ ਕਿਤੇ ਨਹੀਂ ਹੋਈ, ਜਿਵੇਂ ਕਿ ਰਾਤ ਕੁਝ ਜਗ੍ਹਾ ਹੋਈ ਹੈ। ਆਪਣਾ ਪ੍ਰੋਫੈਸਰ ਸਾਹਿਬ ਦੱਸ ਰਹੇ ਸੀਗੇ ਕਿ ਉਹ ਮੀਂਹ ਪਿਆ ਇੱਕ ਜਗ੍ਹਾ, ਕਣਕ ਜਿਹੜੀ ਹੈਗੀ ਹੈ ਵੱਢਿਆ ਹੋਇਆ ਝੋਨਾ ਡੁੱਬ ਗਿਆ। ਤਾਂ ਉਸੇ ਤਰੀਕੇ ਦੇ ਨਾਲ ਕੁਝ ਜਗ੍ਹਾ ਤੇ ਉਹੋ ਜਿਹੀਆਂ ਕਾਰਵਾਈਆਂ ਟਾਵੀਆਂ ਟਾਵੀਆਂ ਹੋ ਸਕਦੀਆਂ, ਲੇਕਿਨ ਵਰਖਾ ਵਧਣੀ ਸ਼ੁਰੂ ਹੋਏਗੀ 5 ਤੋਂ। 5 ਨੂੰ ਜਿਹੜਾ ਹੈਗਾ ਸਾਡਾ 50 ਤੋਂ 75% ਹਿੱਸਾ ਕਵਰ ਹੋ ਸਕਦਾ ਹੈ, 6 ਨੂੰ 75 ਤੋਂ 100% ਤੇ 7 ਨੂੰ ਫੇਰ ਜਿਹੜਾ ਹੈਗਾ ਆਪਣਾ 50 ਤੋਂ 75% ਹਿੱਸਾ ਕਵਰ ਹੋ ਸਕਦਾ ਹੈ। ਵੱਡੀ ਗੱਲ ਜਿਹੜਾ ਰਾਜਸਥਾਨ ਵਾਲੇ, ਗੰਗਾਨਗਰ, ਹਨੂਮਾਨਗੜ੍ਹ ਵਾਲੇ ਹੈ, ਇੱਥੇ ਵੀ ਚੰਗੀ ਸੰਭਾਵਨਾ ਬਣਦੀ ਹੈ ਵਰਖਾ ਹੋਣ ਦੀ। ਮੋਟਾ ਮੋਟਾ ਜੇਕਰ ਅਸੀਂ ਦੇਖਦੇ ਹਾਂ, ਚੰਡੀਗੜ੍ਹ ਵਾਲੇ ਪੰਜਾਬ 'ਚ ਦੱਸ ਰਹੇ ਹੈ ਕਿ ਭਾਈ ਪੰਜਾਬ 'ਚ ਇੱਕਦਮ ਤਾਪਮਾਨ ਥੱਲੇ ਡਿੱਗ ਪਏਗਾ। ਇਹਨਾਂ ਦਾ ਕਹਿਣਾ ਕਿ 5 ਤਰੀਕ ਨੂੰ ਥੰਡਰਸਟਾਰਮ ਹੈ, 6 ਤਰੀਕ ਨੂੰ ਕੋਈ ਥਾਵਾਂ ਤੇ ਭਾਰੀ ਜਾਂ ਇੱਕ ਦੋ ਥਾਵਾਂ ਤੇ ਅਤੀ ਭਾਰੀ ਮੀਂਹ, ਕੋਈ ਥਾਵਾਂ ਤੇ ਗੜੇ ਤੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਸਪੀਡ ਹੈ ਤੇ 7 ਤਰੀਕ ਨੂੰ ਵੀ ਇਹੀ ਕੁਛ ਹੈ ਤੇ ਵਰਖਾ 7, 8, 9 ਤੱਕ ਵੀ ਕੁਝ ਹਿੱਸੇ 'ਚ ਹੋ ਸਕਦੀ ਹੈ। ਤਾਂ ਵਰਖਾ ਜੋ ਇਹਨਾਂ ਨੇ ਮੇਨ, ਆਪਾਂ 5 ਤਰੀਕ ਤੇ ਜੇਕਰ ਚੱਲੀਏ ਤਾਂ, ਕਿਉਂਕਿ 5 ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਵਰਖਾ 5, 6 ਨੂੰ ਵਧਣੀ ਹੈ ਤੇ 5 ਤੱਕ ਦੇ ਨਾਲ ਦਿੱਤਾ ਹੈ। ਤਾਂ 5 ਨੂੰ ਤੁਸੀਂ ਇਹ ਦੇਖ ਲਓ ਕਿ ਤੁਹਾਡਾ ਜਿਹੜਾ ਆਹ ਏਰੀਆ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਇਹਨਾਂ ਏਰੀਏ ਦੇ ਜ਼ਿਆਦਾਤਰ ਹਿੱਸੇ 'ਚ ਵਰਖਾ ਹੋ ਸਕਦੀ ਹੈ। ਤੇ ਇਹਦੇ ਨਾਲ ਨਾਲ ਤੁਸੀਂ ਸਾਰੇ ਏਰੀਏ 'ਚ ਤੁਸੀਂ ਦੇਖੋ ਕਿ ਅਲਰਟ ਕੀਤਾ ਹੋਇਆ ਤੇਜ਼ ਹਨੇਰੀ ਦਾ, ਦੇਖ ਰਹੇ ਹੋ ਕਿ ਤੇਜ਼ ਹਨੇਰੀ ਦਾ ਅਲਰਟ ਵੀ ਜਾਰੀ ਹੋਇਆ ਹੈ। ਤਾਂ ਫਿਰ ਇਹ ਜਿਹੜੇ ਦਿਨ ਹੈ, ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦਾ ਕਹਿਣਾ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ ਹੈ। ਤਾਂ ਇਹੀ ਹਾਲਾਤ ਤੁਹਾਡੇ ਹਰਿਆਣੇ ਦੇ ਵੀ ਹੈ। ਹਰਿਆਣੇ ਦੇ ਵਿੱਚ ਵੀ ਭਾਰੀ ਮੀਂਹ, ਇੱਕਾ ਦੁੱਕਾ ਥਾਵਾਂ ਤੇ ਗੜੇ ਤੇ ਤੇਜ਼ ਹਵਾਵਾਂ ਦੀ ਵਾਰਨਿੰਗ ਆ ਗਈ ਹੈ। ਜੇ ਗੰਗਾਨਗਰ, ਹਨੂਮਾਨਗੜ੍ਹ ਦੀ ਕਰੋਗੇ, ਤੁਹਾਡੇ ਵੀ ਜਿਹੜਾ ਹੈਗਾ ਭਾਰੀ ਮੀਂਹ ਦਾ ਅਲਰਟ ਇਹਨਾਂ ਨੇ ਜਾਰੀ ਕੀਤਾ 5 ਅਕਤੂਬਰ 2025 ਦੇ ਲਈ, ਗੰਗਾਨਗਰ ਦੇ ਵਿੱਚ ਵੀ, ਹਨੂਮਾਨਗੜ੍ਹ ਦੇ ਵਿੱਚ ਵੀ। ਤੇ ਜੰਮੂ ਦੇ ਵਿੱਚ ਠੀਕ ਠਾਕ ਵਰਖਾ ਦੱਸੀ ਹੈ ਤੇ ਜਿਹੜਾ ਪੱਛਮੀ ਉੱਤਰ ਪ੍ਰਦੇਸ਼ ਆ, ਉੱਥੇ ਵੀ ਜਿਹੜਾ ਹੈਗਾ ਕੋਈ ਥਾਵਾਂ ਤੇ 6-7 ਦੇ ਦਰਮਿਆਨ ਭਾਰੀ ਮੀਂਹ ਦੀ ਇਹਨਾਂ ਨੇ ਅਲਰਟ ਜਾਰੀ ਕੀਤਾ ਹੈ। ਤਾਂ ਫਿਰ ਕੁੱਲ ਮਿਲਾ ਕੇ ਮੇਰਾ ਜੋ ਤੁਹਾਨੂੰ ਕਹਿਣਾ ਹੈ ਕਿ ਸੰਭਾਵਨਾ ਬਹੁਤ ਜ਼ਿਆਦਾ ਬਣਦੀ ਜਾ ਰਹੀ ਹੈ ਕਿ ਭਾਈ ਇਹ ਜਿਹੜੀ ਵਰਖਾ ਹੈਗੀ ਆ, ਇਹਦੀਆਂ ਚੰਗੀਆਂ ਝੁੱਟੀਆਂ ਹੋਣਗੀਆਂ। ਜਦੋਂ ਭਾਰਤੀ ਮੌਸਮ ਵਿਭਾਗ ਕਹਿ ਰਿਹਾ ਕਿ 75 ਤੋਂ 100% ਹਿੱਸਾ, ਤਾਂ ਫਿਰ ਇਹਦਾ ਮਤਲਬ ਹੈਗਾ ਕਿ ਜ਼ਿਲ੍ਹੇਵਾਰ ਦੀ ਤਾਂ ਗੱਲ ਨਹੀਂ ਰਹਿ ਗਈ, ਹਨਾ? ਲਗਭਗ ਸਾਰਾ ਹੀ ਪੰਜਾਬ ਇਹ ਸਿਸਟਮ ਜਿਹੜਾ ਹੈਗਾ ਕਵਰ ਕਰ ਸਕਦਾ ਹੈ ਤੇ ਚੰਗੀਆਂ ਝੁੱਟੀਆਂ ਜਿਹੜੀਆਂ ਹੈਗੀਆਂ ਵਰਖਾ ਦੀਆਂ ਲੱਗ ਸਕਦੀਆਂ। ਤੇ ਪਰ ਕੁਝ ਮਾਡਲ ਦੱਸ ਰਹੇ ਕਿ ਭਾਰੀ ਮੀਂਹ ਪੈ ਗਿਆ ਕੋਈ ਥਾਵਾਂ ਤੇ, ਕੋਈ ਮਾਡਲ ਦਿਖਾ ਰਹੇ ਕਿ ਕੋਈ ਥਾਵਾਂ ਇਹੋ ਜਿਹੀਆਂ ਵੀ ਹੋਣਗੀਆਂ ਜਿੱਥੇ ਅਤੀ ਭਾਰੀ ਮੀਂਹ ਵੀ ਪੈ ਸਕਦਾ ਹੈ। ਤਾਂ ਇਹ ਹਾਲਾਤ ਨੇ। ਤਾਂ ਇਹ ਵੀਡੀਓ ਇਸ ਲਈ ਕੀਤੀ ਹੈ ਤਾਂ ਕਿ ਜੋ ਕਿ ਵਿਅਕਤੀ ਆਪਣੀ ਬਿਜਾਈ ਕਰ ਰਿਹਾ, ਉਹ ਇਹਨਾਂ ਦਿਨਾਂ ਨੂੰ ਧਿਆਨ ਰੱਖ ਲਵੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।